ਲਓ ਜੀ, ਤੁਸੀਂ ਚੈੱਕ ਕਰੋ ਜੀ, ਦੇਖਦੇ ਹੋਣੇ ਕਿ ਮਾਹੀ ਇੱਦਾਂ ਕੈਮਰੇ ਵੱਲ ਕਿਉਂ ਦੇਖਦਾ ਪਿਆ ਵਾ। ਇਹ ਦੇਖਦਾ ਪਿਆ ਕਿ ਇਹ ਉੱਠ ਗਿਆ ਸਵੇਰੇ ਅੱਜ ਜਲਦੀ, ਯਾਨੀ ਕਿ ਟਾਈਮ ਹਜੇ ਸੱਤ ਵੀ ਨਹੀਂ ਵੱਜੇ। ਇੱਧਰ ਸਲੋਨੀ ਅਲਮਾਰੀ ਚੋਂ ਆਪਣੀ ਕੱਪੜੇ ਕੱਢਦੀ ਹੋਈ, ਯਾਨੀ ਕਿ ਪੈਕਿੰਗ ਕਰਨੀ ਹੈ। ਇਹ ਦੇਖੋ ਪ੍ਰਧਾਨ ਹੋਣੀ, ਇਹ ਸੋਚਦਾ ਪਿਆ ਕਿ ਮੈਨੂੰ ਅੱਜ ਠੰਡ ਨੇ ਤੇ ਬੁਰਾ ਹਾਲ ਕਰਤਾ ਸੀ ਜੀ। ਤੇ ਅਸੀਂ ਆਪਣੀ ਪੈਕਿੰਗ ਕਰਦੇ ਪਏ ਹਾਂ ਕਿਉਂਕਿ ਆਪਾਂ ਚੱਲੇ ਹਾਂ ਚਾਚੂ ਹੋਣਾ ਵੱਲ, ਯਾਨੀ ਕਿ ਉੱਥੇ ਕਰਾਂਗੇ ਲੋਹੜੀ ਸੈਲੀਬ੍ਰੇਟ, ਕਿਉਂਕਿ ਯਾਰ ਸਾਡੇ ਇੱਥੇ ਪਤੰਗ ਬਹੁਤ ਘੱਟ ਚੜ੍ਹਦੇ ਆ। ਤੇ ਲਓ ਜੀ, ਆਪਾਂ ਹੋ ਗਿਆ ਰੈਡੀ। ਬਾਹਰ ਦਾ ਵਿਊ ਚੈੱਕ ਕਰੋ, ਪੂਰੀ ਠੰਡ ਨੇ ਤੇ ਪੂਰੀ ਐਂਡ ਕਰਾਈ ਦੀ ਸੀ। ਤੇ ਇਹ ਚੈੱਕ ਕਰੋ, ਉੱਪਰ ਬੱਦਲ ਹੋਏ ਦਾ ਸੀ ਪੂਰਾ, ਚੈੱਕ ਤੇ ਕਰੋ ਧੁੰਦ, ਥੋੜ੍ਹੀ ਥੋੜ੍ਹੀ ਧੁੰਦ ਵੈਸੇ ਪਈ ਦੀ ਸੀ। ਤੇ ਇੱਧਰ ਸਾਰੇ ਹੋ ਗਏ ਆ ਰੈਡੀ। ਇੱਧਰ ਦੇਖੋ, ਕਿਉਂਕਿ ਚਾਚੀ ਹੁਣੀ ਆਏ ਸੀ ਰਾਤ ਨੂੰ ਤੇ ਆਪਾਂ ਇੱਕ ਨਾਈਟ ਇਹਨਾਂ ਨਾਲ ਸਟੇ ਕੀਤਾ ਤੇ ਦਿਨੇ ਹੋ ਗਏ ਸਾਰੇ ਰੈਡੀ। ਠੰਡ ਨਾਲ ਹੱਥ ਕੰਬਦੇ ਚੈੱਕ ਕਰੋ, ਓਵਰ ਐਕਟਿੰਗ ਥੋੜ੍ਹੀ ਜ਼ਿਆਦਾ ਹੋ ਗਈ ਹੈ। ਤੇ ਲਓ ਜੀ, ਇੱਧਰ ਵੀ ਸਾਰੇ ਹੋ ਗਏ ਆ ਰੈਡੀ। ਮੈਂ, ਸਲੋਨੀ ਤੇ ਮਾਹੀ ਹੁਣੀ ਚੱਲੇ ਨੇ। ਇਹ ਹੁਣ ਸੌਣ ਦੀ ਐਕਟਿੰਗ ਕਰਦਾ ਪਿਆ। ਲਓ ਜੀ, ਬੈਠ ਗਏ ਆਪਾਂ ਗੱਡੀ ਵਿੱਚ। ਇਹ ਦੇਖੋ ਜੀ, ਧੁੰਦ ਹੈਗੀ ਆ ਪਰ ਇੰਨੀ ਨਹੀਂ, ਥੋੜ੍ਹੀ ਥੋੜ੍ਹੀ ਧੁੰਦ ਆ। ਇਹ ਚੈੱਕ ਕਰੋ ਜੀ, ਹੁਣ ਇੱਥੋਂ ਲਈਏ ਅਲਵਿਦਾ। ਟਾਈਮ ਸੱਤ ਵੱਜ ਕੇ ਤੇ ਬੱਤੀ ਮਿੰਟ ਹੋਏ ਆ। ਡੈਡੀ ਮਾਹੀ ਨੂੰ ਅਲਵਿਦਾ ਕਹਿ ਰਹੇ ਨੇ। ਤੇ ਇੱਧਰ ਚੈੱਕ ਕਰੋ ਤੁਸੀਂ ਜੀ। ਤੇ ਲਓ ਜੀ, ਸਫ਼ਰਾਂ 'ਤੇ ਆਪਾਂ ਨਿਕਲ ਗਏ। ਜ਼ਿਆਦਾ ਟਾਈਮ ਨਹੀਂ, ਯਾਨੀ ਕਿ ਪੌਣੇ ਘੰਟੇ 'ਚ ਪਹੁੰਚ ਜਾਣਾ ਸੀ। ਇੱਧਰ ਸਾਰੇ ਬੈਠੇ ਹੋਏ, ਆਪਣੀਆਂ ਗੱਲਾਂ ਬਾਤਾਂ ਚੱਲਦੀਆਂ ਹੋਈਆਂ। ਤੇ ਮਾਹੀ ਹੁਣੀ ਪਹਿਲਾਂ ਸੁੱਤੇ ਸੀ, ਹੁਣ ਉੱਠ ਗਏ ਨੇ, ਥੋੜ੍ਹੇ ਜਿਹੇ ਕੀਤੇ ਵਾਲ ਸੈੱਟ। ਲਓ ਜੀ, ਇਹ ਪੁੱਜ ਗਏ ਆਪਾਂ ਸਬਜ਼ੀ ਵਾਲੀ ਸ਼ੋਪ 'ਤੇ, ਯਾਨੀ ਕਿ ਇੱਥੋਂ ਲਈ ਗੋਭੀ, ਕਿਉਂਕਿ ਪਰੌਂਠੇ ਖਾਣੇ ਸੀ ਨਾ ਜਾ ਕੇ। ਤੇ ਲਓ ਜੀ, ਵਾਲ ਫਿਰ ਸੈੱਟ ਕੀਤੇ ਜਾ ਰਹੇ ਨੇ। ਇਹ ਮੁੱਛਾਂ ਨੂੰ ਫੇਰਿਆ ਹੱਥ। ਲਓ ਜੀ, ਅੱਖਾਂ ਨੂੰ ਵੀ ਥੋੜ੍ਹੀਆਂ ਸਾਫ਼ ਕਰੀ, ਕਿਉਂਕਿ ਮੈਂ ਬਿਨਾਂ ਮੂੰਹ ਧੋਤੇ ਹੀ ਆ ਗਿਆ ਸੀ। ਲਓ ਜੀ, ਪਿੱਛੇ ਦੇਖ ਲਓ ਜੀ, ਸੌਣ ਦੀ ਕੋਸ਼ਿਸ਼ ਕੀਤੀ ਜਾ ਰਹੀ ਨੇ ਪਰ ਨੀਂਦ ਨਹੀਂ ਆਉਂਦੀ। ਤੇ ਇੱਧਰ ਚੈੱਕ ਕਰੋ ਤੁਸੀਂ ਬਾਹਰ, ਲਾਈਟਾਂ ਯਾਨੀ ਕਿ ਹਰੇ ਜਲੀ ਦੀਆਂ ਵਾ ਇੰਨਾ ਜ਼ਿਆਦਾ। ਤੇ ਲਓ ਜੀ, ਆਪਾਂ ਪਹੁੰਚ ਗਏ ਘਰੇ। ਇੱਧਰ ਨੰਨੂ ਡੋਨ ਜੀ, ਇਹ ਨਹੀਂ ਗਏ ਦਾ, ਇਹ ਘਰੇ ਹੀ। ਇਹਨੂੰ ਲਾਏ ਆਪਾਂ ਠੰਡੇ ਠੰਡੇ ਹੱਥ। ਡਿਸਟਰਬ ਹੋ ਗਿਆ ਮੁੰਡਾ, ਪਰ ਹਿੰਮਤ ਆ ਬੰਦੇ ਦੀ, ਉੱਠਿਆ ਨਹੀਂ। ਤੇ ਇਹ ਚੈੱਕ ਕਰੋ ਜੀ, ਇਹ ਆ ਗਿਆ ਜੀ ਸਾਡਾ ਲੋਹੜੀ ਦਾ ਅਸਲਾ। ਇਹ ਯਾਨੀ ਕਿ ਆਪਾਂ ਇੱਥੋਂ ਹੀ ਲੈ ਕੇ ਗਏ ਸੀ। ਤੇ ਇਹਨੂੰ ਚੈੱਕ ਕਰੋ, ਘਰ ਜਾ ਕੇ ਸੈਟਿੰਗ ਕੀਤੀ ਸਾਰੀ। ਫਿਰ ਜੀ ਆਪਾਂ ਕੀਤਾ ਬ੍ਰੇਕਫਾਸਟ ਤੇ ਨਾਲ ਜੀ ਦੇਖਿਆ ਬਿਗ ਬੋਸ। ਰਾਤੀ ਨਹੀਂ ਸੀ ਦੇਖਿਆ ਤੇ ਦਿਨੇ ਫਿਰ ਥੋੜ੍ਹਾ ਜਿਹਾ ਆਪਾਂ ਦੇਖ ਲਿਆ ਬਿਗ ਬੋਸ। ਰੋਟੀ ਖਾਂਦੇ ਖਾਂਦੇ ਨਾਲ ਖਾਧੇ ਸੀ ਗੋਭੀ ਵਾਲੇ ਪਰੌਂਠੇ। ਤੇ ਇਹ ਚੈੱਕ ਕਰਿਓ ਜੀ ਹੁਣ, ਇਹ ਦੇਖੋ ਸਟਾਕ ਸਾਡਾ ਅਸਲਾ, ਯਾਨੀ ਕਿ ਪਤੰਗ ਅਸਲਾ। ਤੇ ਇਹ ਚੈੱਕ ਕਰੋ ਤੁਸੀਂ ਜੀ, ਐਨ ਪੂਰਾ ਵਿਛਾਏ ਦਾ ਸੀ ਬੈੱਡ ਤੇ ਪੂਰਾ ਫੀਲਿੰਗ ਚੱਕਦੇ ਪਏ ਸੀ ਆਪਾਂ ਕਿ। ਤੇ ਬਾਕੀ ਮੈਸੇਜ ਇਹੀ ਹੈ ਕਿ ਡੋਰ ਯੂਜ਼ ਕਰੋ ਕੋਟਨ ਡੋਰ, ਯਾਨੀ ਕਿ ਜਿਹੜੀ ਸਿੰਪਲ ਡੋਰ ਆ, ਜਿਹੜੀਆਂ ਪਹਿਲਾਂ ਡੋਰਾਂ ਚੱਲਦੀਆਂ ਹੁੰਦੀਆਂ ਸੀ। ਇਹ ਗੱਲ ਹੀ ਗੁੱਡੀ ਚੜ੍ਹਾਉਣ ਦਾ ਮਜ਼ਾ ਹੀ ਉਹਦੇ ਨਾਲ ਆਉਂਦਾ ਹੈ ਨਾ। ਤੇ ਅੱਜ ਕੱਲ੍ਹ ਜਿਹੜੇ ਗੰਨਾ ਡੋਰ ਚੱਲਦੀ ਪਈ ਆ, ਉਹਦਾ ਯਾਰ ਯੂਜ਼ ਅਗਰ ਬੈਨ ਹੋਈਆਂ ਤੇ ਆਪਾਂ ਕਿਉਂ ਯਾਰ, ਇੱਕ ਗੱਲ ਹੈਗੀ ਆ, ਉਹ ਡੋਰ ਨਾਲ ਅਸਲ ਮਜ਼ਾ ਵੀ ਨਹੀਂ ਆਉਂਦਾ, ਹੱਥ ਕੱਟੇ ਜਾਂਦੇ ਆ ਨਾ, ਚੀੜੇ ਲੱਗ ਜਾਂਦੇ ਆ। ਜੋ ਇਹਦਾ ਫੀਲਿੰਗ ਆ ਨਾ, ਜੋ ਇਹ ਡੋਰ ਦੀ, ਇਹ ਆਪਾਂ ਡੋਰ ਆ ਦੇਖ ਲਓ ਜੀ, ਮੋਨੋਕਾਈਟ ਕੋਟਨ ਮਾਂਝਾ, ਠੀਕ ਆ ਜੀ। ਆ ਸਿੰਪਲ ਡੋਰ ਆ, ਉਹ ਚੱਕ ਮਾਰਿਆ ਕਣੀਆਂ ਪਾਈ ਜਾਂਦੀਆਂ, ਤਰਾਵਾਂ ਕਹਿੰਦੇ, ਤਰਾਵਾਂ ਕਣੀਆਂ
ਹਾਂ,
ਕਣੀਆਂ ਕਹਿੰਦੇ, ਤਰਾਵਾਂ ਕਹਿੰਦੇ ਇਹਨੂੰ।
ਜੋ ਮਰਜ਼ੀ ਕਹੋ,
ਹੈਂ, ਤੂੰ ਕਰਨਾ ਤੂੰ ਕਰਨਾ ਤਰਾਵਾਂ ਕਣੀਆਂ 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 ਪਾਈਆਂ ਜਾਂਦੀਆਂ ਵਾ, ਜੁਗਾੜ ਪਿਆ ਸਾਰਾ।
ਜੋ ਮਰਜ਼ੀ। ਕਨੀਆਂ।
ਤੇ ਇਹ ਹੁਣ ਤਾਂ ਪਾਉਂਦੇ ਆਪਾਂ, ਸਵੇਰੇ ਟਾਈਮ ਨਹੀਂ ਨਾ ਲੱਗਣਾ, ਸਵੇਰੇ ਫੜ ਫੜ ਕੇ ਬਸ ਡਾਉਣੀਆਂ ਹੀ ਆ, ਵੱਢਣੀਆਂ ਵੱਢਣੀਆਂ ਤੇ ਵਢਾਉਣੀਆਂ ਵਾ। ਤੇ ਇਹ ਜੁਗਾੜ ਲਾਇਆ ਤਾਂ ਛੇ ਕਰੀ ਜਾਂਦੇ ਤੇ ਮੁੰਡਾ ਮਿਹਨਤ ਕਰਦਾ ਪਿਆ, ਦੇਖੋ ਨਾ ਨਾਲ ਨਾਲ ਵਿਚਾਰਾ ਪਾਈ ਜਾਂਦੇ ਵਾ, ਨਾਲ ਨਾਲ ਮੈਚ ਕੰਮ ਬੜੇ ਆ ਕਰਨੇ, ਕਰੀਏ ਕੀ, ਇਹ ਵੀ ਕੰਮ ਜ਼ਰੂਰੀ ਆ, ਲਾਗੇ ਮੈਚ ਵਾਲਾ ਉਹ ਵੀ ਕੰਮ ਜ਼ਰੂਰੀ ਆ ਨਾ।
ਉਹ ਬੰਦ ਕਰ ਦੋ ਨਾ, ਠੰਡ ਲੱਗਣੀ ਆ।
ਸਹੀ ਗੱਲ ਜੇ ਗੁਰੂਆ, ਅੱਜ ਪੁਰਾਣੇ ਦਿਨ ਯਾਦ ਕਰਾ ਦਿੱਤੇ। ਅੱਜ ਇੱਦਾਂ ਪਾਉਂਦੇ ਨਾ ਕਣੀਆਂ ਇੱਦਾਂ, ਜਦੋਂ ਪਹਿਲਾਂ ਜਿੱਦਾਂ ਹੁਣ ਆਪਾਂ ਸਕੂਲ ਸਕੂਲ ਪੜ੍ਹਦੇ ਪੁੜ੍ਹਦੇ ਹੁੰਦੇ ਸੀ ਨਾ, ਉਦੋਂ ਇੰਨਾ ਕਰੇਜ ਹੁੰਦਾ ਰਿਹਾ ਤੇ ਉਦੋਂ ਇਹ ਕੰਮ ਕਰਦੇ ਹੁੰਦੇ ਸੀ, ਉਦੋਂ ਆਪਾਂ ਕਣੀਆਂ ਕੁਣੀਆਂ ਰਾਤ ਨੂੰ ਪਾ ਕੇ ਤਰਾਵਾਂ ਰੱਖ ਲੈਣੀਆਂ ਕਿ ਨਹੀਂ।
ਹੂੰ।
ਪੁਰਾਣੇ ਪੁਰਾਣੇ ਦਿਨ ਯਾਦ ਆ ਗਏ ਹੁਣ।
ਸੌ ਹੋਏਗੀ ਇਦਾਂ।
ਆਹੋ ਇੱਦਾਂ ਬਸ ਉੱਦਾਂ ਫਿਰ ਥੋੜ੍ਹਾ ਜਿਹਾ ਹੁੰਦਾ ਕਿ ਕਣੀਆਂ ਪਾਉਣੀਆਂ ਇਹ ਆ ਇੱਦਾਂ ਵਾ, ਫੜ ਫੜ ਕੇ ਉਡਾਈ ਜਾਂਦੇ। ਟਾਈਮ ਟਾਈਮ ਯਾਨੀ ਕਿ ਕੱਲ੍ਹ ਦਾ ਟਾਈਮ, ਇੱਕ ਇੱਕ ਪਲ ਬਹੁਤ ਕੀਮਤੀ ਆ ਕੱਲ੍ਹ ਦਾ, ਕਿ ਨਹੀਂ ਮਿੱਤਰਾ?
ਹੂੰ।
ਆਹੋ, ਪੁਰਾਣੇ ਦਿਨ ਯਾਦ ਆ ਗਏ ਗੁਰੂਆ।
ਆਲਾ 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 ਗੁਰੂ, ਉਹ ਗੁਰੂ।
ਉਹਦੇ ਉਹ ਵੀ ਆਇਆ ਹੀ ਇੱਕ ਪ੍ਰਧਾਨ ਹੋਰ ਆਇਆ ਹੀ।
Future player.
ਇਹ ਇਹ ਆ ਫਿਊਚਰ ਪਲੇਅਰ ਆਇਆ ਆਪਣਾ, ਗੁੱਡਿਆਂ ਦਾ ਬਾਦਸ਼ਾਹ। ਦੇਖਦਾ ਪਿਆ ਵਾ ਕਿ ਚੱਕਰ ਕੀ ਪੈ ਗਿਆ ਇਹਨਾਂ ਨੂੰ, ਹਨਾ?
ਨੀਂਦ ਨਹੀਂ ਆਉਂਦੀ, ਸੌ ਇਹਨੂੰ ਯਾਰ, ਬਾਰਾਂ ਦਸ ਹੋ ਗਏ ਆ।
ਕਹਿੰਦੇ ਕਿ ਸ਼ਹਿਰ 'ਚ ਹੀ ਪੇਂਡੂ ਮਾਹੌਲ ਬਣਾਇਆ ਪਿਆ ਆਪਾਂ।
ਇੱਧਰ ਕਰੋ ਚੈੱਕ ਜੀ, ਇੱਧਰ ਬਣਦੀ ਪਈ ਆ ਜੀ ਰੋਹ ਦੀ ਖੀਰ।
ਇਹ ਇਹ ਸ਼ਗਨ ਹੁੰਦਾ ਹੈ
ਇਹ ਦੇਖੋ, ਸ਼ਹਿਰ 'ਚ ਹੀ ਆਪਾਂ ਪੂਰਾ ਪੇਂਡੂ ਮਾਹੌਲ ਬਣਾਇਆ ਪਿਆ ਜੀ।
ਰੋਹ ਵਾਲੀ
ਚੁੱਲ੍ਹੇ 'ਤੇ ਖੀਰ ਬਣਾਈ ਜਾ ਰਹੀ ਹੈ। ਇਹ ਮਤਲਬ ਇਹ ਚੱਲਿਆ ਜੀ ਵਿੱਚ ਘਿਓ ਦੇਸੀ।
ਇਹ
ਇਹ ਵੀ ਇੱਕ ਸ਼ਗਨ ਹੁੰਦਾ ਕਿ ਜੋ ਕਰਨਾ ਬਹੁਤ ਜ਼ਰੂਰੀ ਹੁੰਦਾ ਵਾ। ਖਿਚੜੀ ਔਰ ਰੋਹ ਦੀ ਖੀਰ ਹਰ ਘਰ ਉਦੋਂ ਬਣਾਈ ਜਾਂਦੀ ਹੈ। ਕਈ ਤਾਂ ਵੈਸੇ ਹੁਣ ਨਹੀਂ ਬਣਾਉਂਦੇ ਹੋਣੇ, ਪਰ ਇਹ ਵੀ ਇੱਕ ਬਹੁਤ ਵਧੀਆ ਜਾਂ ਸ਼ਗਨ ਕਹਿ ਲਓ ਮੰਨਿਆ ਗਿਆ ਵਾ। ਅਤੇ ਇਹ ਦੇਖੋ ਜੀ, ਐਨ ਪੂਰਾ ਗਰਮਾ ਗਰਮ ਖੀਰ, ਇਹ ਸਵੇਰੇ ਖਾਵਾਂਗੇ ਆਪਾਂ, ਹੁਣ ਬਣਾ ਕੇ ਰੱਖ ਲੈਣੀ ਹੈ। ਸਵੇਰੇ ਸਵੇਰੇ ਦਹੀਂ ਨਾਲ ਠੰਡੀ ਠੰਡੀ ਖਾਣ ਦਾ ਨਜ਼ਾਰਾ ਹੀ ਵੱਖਰਾ ਹੋਣਾ ਵਾ।
ਖਿਚੜੀ ਬਣਾਈ ਸੋਹਣੀ ਰੋਹ ਨਹੀਂ ਖਾਂਦੀ ਪਈ ਨਾ।
ਲਓ ਜੀ, ਕਰੋ ਚੈੱਕ ਤੁਸੀਂ।
ਲਓ ਜੀ, ਸਵੇਰ ਚੜ੍ਹ ਗਿਆ ਤੇ ਸਵੇਰੇ ਉੱਠ ਕੇ ਨਹਾ ਧੋ ਕੇ ਮੁੰਡਾ ਹੋ ਗਿਆ ਰੈਡੀ ਤੇ ਪਾ ਲਿਆ ਵਾ ਮੂੰਗਫਲੀ ਦਾ ਹਾਰ। ਚੈੱਕ ਤੇ ਕਰੋ, ਟੌਫੀਆਂ ਨਾਲ ਵਿੱਚ ਤੇ ਪਾ ਕੇ ਪੂਰਾ ਨਜ਼ਾਰੇ ਲੈਣ ਦਿਆ ਵਾ। ਤੇ ਇਹ ਚੈੱਕ ਕਰੋ ਤੁਸੀਂ, ਅੱਗ ਆਪਾਂ ਬਾਲੀ ਹੋਈ ਆ, ਐ ਪੂਰਾ ਮਜ਼ੇ ਲੈਣ ਦਿਆ, ਪੂਰਾ ਹਾਰ ਪਾ ਕੇ ਬਣਿਆ ਟੈਡੀ ਬੇਅਰ। ਇਹ ਚੈੱਕ ਕਰੋ ਅੱਗ, ਤੇ ਇਹਦੇ ਵਿੱਚ ਜਿਹੜਾ ਹੁੰਦਾ ਵਾ ਸ਼ਗਨ ਜਿਹਾ ਹੁੰਦਾ, ਜਿਹੜਾ ਆਪਣੇ ਮੂੰਗਫਲੀਆਂ ਵਗੈਰਾ ਸੁੱਟਦੇ ਨੇ ਵਿੱਚ। ਇਹ ਸੁੱਟ ਤੇ ਆਪਾਂ ਵਿੱਚ ਚੌਲ। ਤੇ ਇਹ ਹੁਣ ਸਲੋਨੀ ਦੀ ਵਾਰੀ ਆ ਗਈ, ਸਲੋਨੀ ਨੇ ਵੀ ਸੁੱਟਤੇ ਆ। ਇਹ ਦੇਖੋ ਜੀ, ਤੇ ਉਹ ਦੇਖੋ ਜੀ, ਪ੍ਰਧਾਨ ਸਾਹਿਬ ਛੋਟੇ ਵਾਲੇ ਨੇ, ਮਾਹੀ ਨੇ ਵੀ ਸੁੱਟਤੇ ਹੈ ਜੀ। ਚਲੋ ਜੀ, ਤੇ ਬਾਕੀ ਜਿਹੜੇ ਨਵੇਂ ਆ ਚੈਨਲ ਤੇ, ਉਹ ਫਟਾਫਟ ਜਾ ਕੇ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ ਜੀ।